ਚਾਲੂ ਹੀ ਫੜ, ਚਾਲੂ ਹੀ ਚਾਲੂ ਹੀ ਆ।
ਕਰ ਸ਼ੁਰੂ ਕਰ ਵੀ ਸਾਰੀ ਬਣਾ।
ਆਵਾਜ਼ ਦੇਈ ਜਾਣਾ ਵਿੱਚ ਨਾਲ।
ਨਹੀਂ ਨਹੀਂ, ਐਨ ਮੇਰੇ
ਅੰਦਰ ਆ ਬਾਰੀ ਸਾਰੀ ਬਣਾ ਲਾ।
ਇਹਨੂੰ ਇਹ ਮੇਰੇ
ਆਵਾਜ਼ ਦੇਈ ਜਾ ਨਾਲ।
ਨਹੀਂ, ਮੇਰੇ ਫੇਸ ਕਰੂ ਫੇਰ ਮੈਂ ਬੋਲੀ ਜਾਊਂ ਵਿੱਚੋਂ।
ਬਾਰੀ ਬਾਰੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਵਕਤ ਪਾਉਣੀ।
ਤਰਨ ਤਾਰਨ ਜ਼ਿਲ੍ਹਾ, ਪਿੰਡ ਜੀਓ ਵਾਲਾ ਵਿਖੇ ਅੱਜ ਇੱਕ ਗਰੀਬ ਇਨਸਾਨ, ਜੱਟ ਕਿਸਾਨ, ਗਰੀਬ ਬਾਬਾ ਵਿਚਾਰਾ ਅੱਜ ਕਰਜ਼ਾ ਕੁਰਜ਼ਾ ਚੁੱਕ ਕੇ ਲੈਂਟਰ ਪਾ ਰਿਹਾ ਸੀ ਵੀ ਮੈਨੂੰ ਸੋਹਣੀ ਛੱਤ ਨਵ- ਨਸੀਬ ਹੋ ਜੇ। ਮੇਰੇ ਤੋਂ ਬੋਲਿਆ ਵੀ ਨਹੀਂ ਜਾ ਰਿਹਾ। ਇਹ ਵੀਰ ਦਾ ਲੈਂਟਰ ਪਾਉਂਦਿਆਂ ਪਾਉਂਦਿਆਂ ਹੀ ਸਾਥੀਓ ਡਿੱਗ ਪਿਆ ਵਾ। ਆਹ ਲੈਂਟਰ ਦੀ ਹਾਲਤ ਵੇਖੋ ਇੱਕ ਵਾਰੀ, ਵੇਖੋ ਵੀਰ ਦਿਖਾ ਰਿਹਾ ਸਾਰਾ, ਦੇਖੋ ਆ ਵੇਖੋ।
ਅੰਦਰ ਵੜ ਕੇ ਸਾਰਾ ਖਾ, ਸਾਰਾ ਅੰਦਰ ਵੜ ਕੇ ਸਾਰਾ ਸਾਰੇ ਵਿੱਚ ਦੀ
ਆ ਵੇਖੋ ਜੀ, ਸਾਰਾ ਲੈਂਟਰ ਜੋ ਹੈ ਡਿੱਗ ਪਿਆ। ਚਲੋ ਜੋ ਵੀ ਇਹ ਲੈਂਟਰ ਪਾ ਰਿਹਾ ਸੀ, ਇਸ ਵਕਤ ਉਹ ਦਿਲ ਤੇ ਡਹਿ ਲੈ ਗਿਆ ਵੀ ਇਹ ਕਰਜ਼ਾ ਕਿੱਥਾਂ ਲੱਦੂਗਾ, ਕਿੱਦਾਂ ਇਹਦਾ ਹੋਊਗਾ। ਸਾਥੀਓ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਆਪਾਂ ਇਹ ਗਰੀਬ ਕਿਸਾਨ ਜੱਟ ਆ ਜਿਹਦੀ ਆਪਾਂ ਵੱਧ ਤੋਂ ਵੱਧ ਮਦਦ ਕਰ ਸਕੀਏ। ਭਾਵੇਂ ਕੋਈ ਜਿੰਨੀ ਕੁ ਔਕਾਤ ਆ, ਦਸ ਵੀਹ ਵੀਹ ਰੁਪਈਏ, ਭਾਵੇਂ ਇਹ ਤੋਂ ਵੀ ਸਟਾਰਟ ਹੋ ਜਾਏ ਨਾ। ਕਹਿੰਦੇ ਨਾ ਬੂੰਦ ਬੂੰਦ ਨਾਲ ਸਾਗਰ ਭਰ ਜਾਂਦਾ। ਜਿੰਨੇ ਜੋਗੇ ਹੋ, ਜੇ ਕੋਈ ਜਥੇਬੰਦੀ ਕੋਈ ਹੋਰ ਵੀ ਆ, ਜਿੱਦਾਂ ਬੜੀਆਂ ਭਲਾਈ ਜਥੇਬੰਦੀਆਂ ਤੁਰੀਆਂ ਵਾ। ਇਹ ਅੰਮ੍ਰਿਤਧਾਰੀ ਗੁਰੂ ਦਾ ਸਿੱਖ ਆ, ਅੰਮ੍ਰਿਤ ਗੁਰੂ ਦਾ ਬਾਣਾ ਪਾਇਆ। ਲੈਂਟਰ ਵੇਖ ਕੇ ਕਿੱਥੇ ਕਿੰਨਾ ਚਾਅ ਹੁੰਦਾ ਆਪਾਂ ਨੂੰ ਲੈਂਟਰ ਦਾ, ਕਿੰਨੇ ਆਪਾਂ ਰੀਝਾਂ ਕਰਦੇ ਕਰਜ਼ਾ ਚੁੱਕ ਕੇ। ਚਲੋ ਇੱਕ ਰਹਿਣ ਬਸੇਰਾ ਕਰਨਾ ਸੀ, ਪਰ ਉਹ ਡਿੱਗ ਪਿਆ ਯਾਰ। ਇਹ ਇਨਸਾਨ ਦੀ ਮਦਦ ਕਰਨੀ ਆ, ਮੇਰਾ ਆਪ ਭਾਵੁਕ ਹੋ ਰਿਹਾ। ਪਲੀਜ਼ ਯਾਰ ਸਾਥੀਓ, ਵੱਧ ਤੋਂ ਵੱਧ ਸ਼ੇਅਰ ਕਰਿਓ। ਜਥੇਬੰਦੀਆਂ ਹੈਗੀਆਂ ਨਾ ਬਹੁਤ ਜਿਹੜੀਆਂ ਜਿਹੜੀਆਂ ਮਦਦ ਕਰਦੀਆਂ ਵਾ, ਬਹੁਤ ਕਰਦਿਆਂ ਨੂੰ ਸ਼ੇਅਰ ਕਰਿਓ। ਫੇਸਬੁੱਕ ਜਿੱਥੇ ਪਾਉਣੀ ਪਾਇਓ। ਇਹ ਅੰਕਲ ਵੱਲ ਵੇਖੋ, ਗੁਰੂ ਦਾ ਸਿੱਖ ਆ, ਗੁਰੂ ਗੋਬਿੰਦ ਸਿੰਘ ਜੀ ਦਾ। ਇਹਦੀ ਮਦਦ ਜ਼ਰੂਰ ਕਰਿਓ ਯਾਰ।
ਨਹੀਂ ਕਰਨਗੇ ਨਾ, ਹੈਗੇ ਬੰਦੇ।
ਮਾਰੇਗਾ।